ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਵੀ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਆਂ ਤੇ ਕਿੱਥੇ ਕਿੱਥੇ ਜਾਂਦੇ ਆਂ, ਉਹ ਤੁਹਾਨੂੰ ਦਿਖਾਉਣੇ ਆ, ਕਿਉਂਕਿ ਅੱਜ ਵੀ ਕੰਮ ਬਹੁਤ ਆ ਗੱਡੀ ਤੇ ਹੀ ਘੁੰਮਣ ਵਾਲਾ, ਕਰਨ ਵਾਲਾ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਵੀ ਆ, ਉਹ ਵੀ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਹੁਤ ਵਧੀਆ, ਸਾਡੇ ਲਈ ਵੀ ਖੁਸ਼ੀ ਹੈ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਅੱਜ ਦਾ ਬਲੌਗ ਕਰੋ ਇੰਜੋਏ। ਤੇ ਉਧਰਲੇ ਬੰਨੇ ਕੁਝ ਬੰਦੇ ਉਧਰ ਬੈਠੇ ਆ, ਕੁਝ ਬੰਦੇ ਆਪਣੇ ਇੱਧਰ ਕੰਮ ਕਰਨ ਦੇ ਹੈਗੇ ਆ। ਤੇ ਸੋਹਣਾ ਸਿੰਘ ਰੋਟੀਆਂ ਨੂੰ ਮੱਤ ਦੇ ਕੇ ਤੇ ਲੱਕ 'ਚ ਖੁਰਕਣ ਡਿਆ। ਕਿੰਨੀਆਂ ਰੋਟੀਆਂ ਖਾਧੀਆਂ? ਦੋ। ਦੋ? ਹਾਂ। ਮੇਰੇ ਸਾਹਮਣੇ ਚਾਰ ਤੇ ਰੱਖ ਕੇ ਲਿਆਂਦਾ। ਦੋ ਝੂਠ ਹੀ ਮਾਰਦਾ ਈ।
ਮਾਮਾ ਨਾਸ਼ਤਾ ਕਰਨ ਡਏ, ਨਾਸ਼ਤਾ।
ਇੱਥੇ ਸ਼ਮੀ ਬਦਮਾਸ਼ ਠੀਕ ਹੋ ਗਿਆ।
ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਚੈਨ ਤੋੜ ਵਿਭਾਗ।
ਮਿਸਤਰੀ ਕਰਨ ਡਏ ਆਪਣਾ ਕੰਮ।
साहब के पास जा रहा हूँ, बड़े साहब के पास। अच्छा। प्रमोद साहब।
ਇਹ ਸਾਡੇ ਮਿਸਤਰੀ ਸਾਹਿਬ।
ਮਿਸਤਰੀ ਹਾਏ।
ਹਾਏ, ਹਾਏ, ਹਾਏ।
ਮਿਸਤਰੀ
ਵਾਲੇਕੁਮ ਸਲਾਮ।
ਹਾਏ, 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 ਮਜਬੂਰੀ।
ਇਹ ਨਵੇਂ ਮਿਸਤਰੀ ਵੀ ਆਏ ਆ, ਇਹਨਾਂ ਨੂੰ ਚੈੱਕ ਕਰੋ ਕੰਮ ਕਿੱਦਾਂ ਦਾ ਕਰਦੇ, ਫਿਰ ਇਹਨਾਂ ਦੀ ਪੇਮੈਂਟ ਲਾਵਾਂਗੇ ਉਸ ਹਿਸਾਬ ਨਾਲ।
ਪੇਮੈਂਟ 1.5 ਲੱਖ ਲੱਗੀ ਜਾਂਦੀ।
ਹੈਂ?
ਪਤਾ ਨਹੀਂ, 1.5 ਲੱਖ ਪੇਮੈਂਟ ਲੱਗੀ ਹੈ।
1.5 ਲੱਖ? ਹਾਂ। ਓਕੇ।
ਪਰ ਬਚਣਾ ਕੋਈ ਵੀ ਨਹੀਂ ਹੈ।
ਹਾਂ, ਠੀਕ ਹੈ। ਪਾਨੇ ਨਹੀਂ ਖੜਕਾਈ ਦੇ।
ਪਾਨਿਆਂ ਨਾਲ ਬੰਦੇ ਖੜਕਾਈ ਦੇ।
ਬਾਜੇ ਵਾਲਾ ਮਹਿਕਮਾ ਸੱਦਿਆ।
ਇਹ ਬਾਜੇ ਵਾਲੇ।
ਮਹਿਕਮੇ ਵਾਲੇ ਸੱਦੇ।
ਬਾਜੇ ਵਾਲੇ।
ਉਹ ਫੜ ਲਓ, ਇੱਕ ਬਾਜਾ ਹੀ ਬਣਿਆ ਵਾ। ਚੋਟੀ ਸੈੱਟ।
ਤੂੰ ਠੀਕ ਆ?
ਉਹਦੀ ਭੈਣ ਕਿ ਬੰਦਾ ਰੁੱਸ ਕੇ ਬਹਿ ਗਿਆ।
ਤੈਨੂੰ ਤਿੰਨ ਤਾਂ ਕਬਜ਼ ਹੋਈ।
ਕਿਹੜਾ ਆ?
ਆਹ ਬੰਦੇ ਨੂੰ ਕਬਜ਼ ਹੋਈ।
ਆਹ ਮਾਲ ਖਾਧਾ ਤੇ ਅੱਖ ਚੜ੍ਹੀ ਆ ਤੇ ਪੰਗਾ ਨਾ ਲਿਓ ਅੱਜ।
ਮੈਂ ਕਹਿਣਾ ਆਹ ਬੰਦੇ ਨੂੰ ਸਾਡੇ ਤੋਂ ਕਬਜ਼ ਹੋਈ ਆ।
ਕੋਈ ਨਹੀਂ, ਆਪਾਂ ਡਲਕੋਫਲੈਕਸ ਖਾ ਲੈਣੀ ਆ, ਟੱਟੀ ਨਹੀਂ ਆਉਂਦੀ।
ਟੱਟੀ ਨਹੀਂ ਹੁੰਦੀ ਪਈ।
ਉਹ ਕੇਲੇ ਖਾ ਖਾ ਕੇ ਕਬਜ਼ ਹੋ ਗਈ।
ये मुल्ला जी, इसको थोड़ा कब्ज हुआ।
ਅਰਲ ਫੇਰਨਾ ਪੈਣਾ।
ਗੈਂਟਰੀਆਂ ਕਰਨੇ ਆ ਲੋਡ ਤੇ ਇੱਧਰ ਬੰਦਾ ਰਸਤਾ, ਇੱਧਰ ਹੋਣੀ ਲਾਚੀ। ਯਾਰ ਕੈਬ ਹੋ ਗਿਆ ਤਿਆਰ। ਓਏ! ਲੋ ਜੀ, ਸ਼ਮੀ ਦੀ ਫਰਮਾਇਸ਼ ਤੇ ਪਹਾੜਾਂ ਦੀ ਵੀਡੀਓ ਬਣਾਈ ਜਾ ਰਹੀ ਹੈ। ਸ਼ਮੀ ਬਦਮਾਸ਼ ਬੈਠਾ ਪਿੱਛੇ
ਨਹੀਂ, ਲੇਟਿਆ ਵਾ, ਬਿਮਾਰ ਵਾ।
ਬਿਮਾਰ ਨਹੀਂ ਹੈਗਾ ਇਹ, ਇਹ ਨਾਟਕ ਕਰਦਾ ਹੈਗਾ। ਇੱਧਰ ਭਾਜੀ ਬੈਠੇ ਹੈਗੇ ਨੇ।
ਮੇਰੀ ਫੋਟੋ ਆ ਰਹੀ,
ਇਹ ਸ਼ੰਮੀ ਦੀ ਵੀ ਆਉਂਦੇ ਹੀ ਦਿਖਾਇਆ ਹੈਗਾ। ਤੇ ਇਹਦੀ ਫਰਮਾਇਸ਼ ਤੇ ਪਹਾੜਾਂ ਦੀ ਵੀਡੀਓ ਬਣਾਈ ਜਾ ਰਹੀ ਹੈ। ਤੇ ਅਸੀਂ ਆ ਲਏ ਹਾਂ ਜੀ ਕਲਮਪੋਲੀ ਤੋਂ। ਕਲਮਪੋਲੀ ਤੋਂ ਸਾਨੂੰ ਪਲਾਂਟ ਦੇ ਵਿੱਚ ਕੰਮ ਪੈ ਗਿਆ ਜ਼ਰੂਰੀ ਤੇ ਪੰਗਾ ਪੈ ਗਿਆ ਉੱਥੇ। ਉੱਥੇ ਜਾ ਕੇ ਅਜੇ ਆਪਾਂ ਉਹਨਾਂ ਨਾਲ ਦੋ ਦੋ ਹੱਥ ਕਰਨੇ ਆ। ਤੇ ਦੇਖੋ ਬਾਕੀ ਕੀ ਹੁੰਦਾ ਹੈ। ਆਓ ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਕਰੋ ਅੱਜ ਦਾ ਵਲੌਗ ਆਪਣਾ ਇੰਜੋਏ। ਤੇ ਬਟ
ਫੋਨ ਕਰ ਲਓ ਥੱਲੇ, ਜੇ ਕਿਤੇ ਪੁਲਿਸ ਆ ਗਈ।
ਪੁਲਿਸ ਆ ਗਈ, ਫਿਰ ਚਲਾਨ ਹੋ ਜਾਣਾ, ਫਿਰ ਅਸੀਂ ਪਰਨਾ ਨਹੀਂ ਹੈ। ਤੇ ਇਹ ਤੇਰੀ ਨੂੰ ਹੀ।
ਕਿੱਦਾਂ ਬੈਠਾ, ਸਿੱਧਾ ਜਾਓਗੇ।
ਸਾਡੀ ਲੱਗੀ ਰੇਸ, ਸਾਡੇ ਮਗਰ ਲੱਗੇ ਪੁਲਿਸ ਵਾਲੇ, ਸਾਨੂੰ ਉਹਨਾਂ ਫੜਨਾ।
ਇਹ ਲਿਆ ਦੇਖਾਂ ਮੈਂ ਝਰਨਾ ਚੱਲਦਾ ਕਿ ਨਹੀਂ, ਝਰਨੇ ਦੀ ਵੀਡੀਓ ਬਣਾਵਾਂ।
ਝਰਨਿਆਂ ਦੇ ਲਓ।
ਪਹਾੜਾਂ ਨੂੰ ਬਣਿਆ ਜਾਲ ਜਿਹਾ ਲਾਇਆ।
ਇਹ ਦੇਖੋ, ਜਾਲੀ ਵਾਲੇ ਪਹਾੜ।
ਜਾਲੀ ਵਾਲੇ ਪਹਾੜ।
ਜਾਲੀ ਵਾਲੇ ਪਹਾੜ, ਪਹਾੜਾਂ
ਝਰਨਾ ਚੱਲਦਾ ਹੈ, ਆਟੋ ਵਾਲਾ ਟੱਟੀ ਧੋਂਦਾ ਤੇ ਉਹ ਅੱਜ ਆਟੋ ਧੋਂਦਾ।
ਓਏ
ਇੱਥੇ ਲੈ ਕੇ ਧੋਣੀ ਚਾਹੀਦੀ ਯਾਰ।
ਝਰਨਾ ਚੱਲ ਰਿਹਾ, ਝਰਨਾ ਓਏ।
ਝਰਨਾ। ਅੱਗੇ ਇੱਕ ਸੀਨ ਹੋਰ ਬੜਾ ਤਗੜਾ ਆਉਂਦਾ ਭਾਈ, ਜਿੱਦਾਂ ਫੋਟੋ।
ਜੀ ਮਿੱਤਰੋ, ਕਰਦਿਆਂ ਕਰਾਉਂਦਿਆਂ ਅੱਜ ਦੇ ਦਿਨ ਦਾ ਹੋ ਗਿਆ ਆਪਾਂ ਨੂੰ ਹਨੇਰਾ। ਤੇ ਗੱਲਬਾਤ ਇਦਾਂ ਵਾ ਕਿ ਇੱਕ ਕ੍ਰੇਨ ਇੱਧਰ ਲਾਂਚਿੰਗ ਪੁਆਇੰਟ ਤੇ ਪਹੁੰਚ ਗਈ, 4 ਤੇ 11, 8 ਤੇ 11, 12 ਗਾਡਰ ਲਾਂਚਿੰਗ ਕਰਨੇ ਆਪਾਂ। ਤੇ ਸੂਬੇਦਾਰ ਕ੍ਰੇਨ ਲੈ ਕੇ ਆ ਗਿਆ, ਇਹਨੇ ਤਰਥੱਲੀ ਮਚਾਤੀ। ਸੂਬੇਦਾਰ ਸਾਹਿਬ ਦੀ ਕ੍ਰੇਨ ਪਹੁੰਚ ਗਈ ਆ ਤੇ ਆਣ ਕੇ ਤਰਥੱਲੀ ਮਚਾਤੀ ਹੈ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰੀਂ ਤੇ ਸਰਬੱਤ ਦਾ ਭਲਾ ਕਰੀਂ।
ਮੁੜਕੋ ਮੁੜਕੀ ਹੋ ਗਿਆ ਮੈਂ।
<laughs> ਪਸੀਨਾ ਚੋਂਦਾ ਆ। ਅੱਜ ਦਾ ਦਿਨ ਸਾਡਾ ਇਦਾਂ ਹੀ ਲੰਘ ਗਿਆ।
ਖੱਜਲ ਹੁੰਦਿਆਂ ਦਾ।
ਖੱਜਲ ਹੁੰਦਿਆਂ, ਜਿਉਂ ਕ੍ਰੇਨ ਉੱਥੋਂ ਤੋਰੀ, ਸਿੱਜ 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 ਸਿੱਜ।
1 ਕਿਲੋਮੀਟਰ ਮਾਰਤੀ।
ਢਿੱਡ ਨਾਲ ਹੀ ਧੱਕ ਕੇ ਲੈ ਆਂਦੀ।
ਹਾਂ।
ਢਿੱਡ ਨਾਲ ਹੀ ਮਾਂ ਤੂੰ ਕ੍ਰੇਨ ਧੱਕ ਕੇ ਲੈ ਆਂਦੀ। ਢਿੱਡ ਦਾ ਵੀ ਜ਼ੋਰ ਲੱਗਦਾ ਹੀ ਆ।
ਲੱਗਦਾ ਤੇ ਭਰਾਵਾ।
ਆ ਦੋ ਵਾਰ ਰੋਟੀ ਖਾਣੀ ਪੈ ਗਈ ਕਿਉਂ?
ਹਾਲੇ ਖਾਧੀ ਬੋਬੋ ਨਹੀਂ, ਦੁਪਹਿਰੇ ਮੈਂ ਖਾਧੀ, ਇੱਕੋ ਰੋਟੀ ਖਾਧੀ।
ਚੱਲ ਖਾਧੀ ਤੇ ਦੋ ਵਾਰ ਹੀ ਆ ਨਾ ਮੈਂ ਦੁਪਹਿਰੇ।
ਖਾ ਲਈ।
ਹਾਂ।
5 ਵਜੇ। ਬੋਬੋ ਹਾਲੇ ਸਾਡੀ ਲੈ ਕੇ ਆਉਣ ਡਈ ਆ। ਬੋਬੋ ਖੜੀ ਹੋ ਗਈ ਉੱਥੇ।
ਖੜੀ ਹੋ ਗਈ।
ਚੰਦ ਚੜ੍ਹ ਗਿਆ ਲੱਗਦਾ।
ਪਤਾ ਨਹੀਂ।
ਨਾਈਟ ਵਾਲੇ ਕਰੇਂਗੇ।
ਹਾਂ।
ਜਿੱਦਾਂ ਸਾਨੂੰ ਕਹਿੰਦੇ ਦਿਨ ਰਾਤ ਖਰਾਬ ਕਰਕੇ।
ਹਾਂ।
ਡੇ ਵਾਲੇ ਕਰੇਂਗੇ, ਹੁਣ ਅਸੀਂ ਚੁੱਕਦੀ ਹੈ, ਨਾਈਟ ਵਾਲੇ ਕਰੇਂਗੇ।
ਨਾਈਟ ਵਾਲੇ ਕਰਾਂਗੇ। ਤੇ ਬਾਕੀ ਦਾ ਜੋ ਵੀ ਪ੍ਰੋਸੈਸਿੰਗ ਹੋਗਾ ਇਸ ਤੋਂ ਬਾਅਦ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਇਆ ਜਾਊਗਾ। ਜੁੜੇ ਰਹੋ ਸਾਡੇ ਨਾਲ। ਇਹ ਨਹੀਂ ਜਾਂਦਾ, ਇਹ ਵੈ ਤੋਂ ਆ ਜਾਣਾ। ਕ੍ਰੇਨ ਕਾਹਦੀ, ਟ੍ਰੇਨ ਹੀ ਆ ਪੈ। ਰੋਟੀ ਬਣਦੀ।